ਸਥਾਨਕ ਕਸਬਾ ਪਿੰਡੀ ਸੈਦਾਂ ਦੇ ਨਾਲ ਲੱਗਦੇ ਪਿੰਡ ਕੁੱਤੀਵਾਲ ਵਿਖੇ ਹਰ ਸਾਲ ਦੀ ਤਰ੍ਹਾਂ ਪੀਰ ਤਖਤ ਸ਼ਾਹ ਦੀ ਦਰਗਾਹ ਤੇ ਸਮੂਹ ਪਿੰਡ ਵਾਸੀਆਂ ਦੇ ਮੇਲਾ ਕਮੇਟੀ ਦੇ ਉਪਰਾਲੇ ਸਦਕਾ ਮੇਲਾ ਮਨਾਇਆ ਗਿਆ। ਦਰਗਾਹ ਤੇ ਚਾਦਰ ਚੜ੍ਹਾਉਣ ਦੀ ਰਸਮ ਮੁੱਖ ਸੇਵਾਦਾਰ ਅਨੋਖ ਸਿੰਘ ਅਤੇ ਸਮੂਹ ਮੇਲਾ ਕਮੇਟੀ ਦੇ ਮੈਂਬਰਾਂ ਵੱਲੋਂ ਅਦਾ ਕੀਤੀ ਗਈ। ਉਪਰੰਤ ਮੇਲੇ ਵਿੱਚ ਪਹੁੰਚੀ ਸੰਗਤ ਪੀਰ ਦੀ ਦਰਗਾਹ ਤੇ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਵਿੱਚ ਪਹੁੰਚੀ ਦੁਗਾਣਾ ਜੋੜੀ ਕਲਾਕਾਰ ਸ਼ੇਰਾ ਬੋਹੜਵਾਲੀਆ ਅਤੇ ਮੈਡਮ ਨੂਰਦੀਨ ਨੇ ਨਵੇਂ ਅਤੇ ਪੁਰਾਣੇ ਗੀਤਾਂ ਰਾਹੀਂ ਦੂਰੋਂ ਨੇੜਿਓਂ ਪਹੁੰਚੇ ਸਰੋਤਿਆਂ ਦਾ ਮਨੋਰੰਜਨ ਕੀਤਾ। ਇਸ ਮੌਕੇ ਠੰਡੇ ਮਿੱਠੇ ਜਲ ਦੀ ਛਬੀਲਾਂ ਤੋਂ ਇਲਾਵਾ ਅਤੁੱਟ ਲੰਗਰ ਵਰਤਾਏ ਗਏ। ਇਸ ਮੌਕੇ ਮੁੱਖ ਸੇਵਾਦਾਰ ਅਨੋਖ ਸਿੰਘ, ਸਰਪੰਚ ਹਰਪਾਲ ਸਿੰਘ, ਹਰਦਿਆਲ ਸਿੰਘ, ਜਵਾਲਾ ਸਿੰਘ, ਠੇਕੇਦਾਰ ਲੱਖਾ ਸਿੰਘ, ਬੌਬੀ, ਹਰਨੇਕ ਸਿੰਘ, ਦਲਬੀਰ ਸਿੰਘ ਆਦਿ ਹਾਜ਼ਰ ਸਨ। ਡਾਕਟਰ ਜਸਬੀਰ ਸਿੰਘ ਔਲਖ ਅਤੇ ਰਾਜਾ ਬਾਈ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਪਿੰਡੀ ਸੈਦਾਂ ਚੁਗਾਵਾਂ।
ਕਿਛ ਕਰਮ ਨਾ ਜਾਣਾ। ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਨਹੀਂ ਗੁਜ਼ਾਰਾ ਹੋ।
ਓ ਸਾਨੂੰ ਇੱਕੋ ਹੀ ਥਾਲ ਬਥੇਰਾ। ਨੀ ਫੁਲਕਾ ਪਾ ਜੂ ਤੇਰਾ ਮੇਰਾ। ਓ ਸਾਨੂੰ ਇੱਕੋ ਹੀ ਫੁਲਕਾ ਪਾ ਜੂ ਕਾਕੇ ਦੀ ਪਰੌਂਠੀ ਆ, ਕੀ ਸੁਣਨਾ ਰੇ।
ਥਾਲ ਬਥੇਰਾ। ਤੇਰਾ ਮੇਰਾ। ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ।
ਨਾਰੇ।
ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ ਹੋ।
ਮੈਂ ਬੜਾ ਕਾਹਲਾ, ਮੈਂ ਕਿਹਾ ਬਾਈ ਦਾ ਫੋਨ ਆਉਣਾ, ਮੈਂ ਪ੍ਰੋਗਰਾਮ ਤੇ ਜਾਣਾ। ਲਓ ਜੀ, ਤਿਆਰ ਹੋਈ ਜਾਵੇ, ਇੱਧਰੋਂ ਮਿੱਟੀਆਂ ਚੁੱਕੇ ਇੱਧਰ ਸੁੱਟ ਰਿਹਾ, ਇੱਧਰ ਚੁੱਕੇ ਇੱਧਰ, ਕਰਦੀ ਕਰਦੀ ਨੇ 3 ਕੁ ਕਿਲੋ ਦਾ ਜੂੜਾ ਕਰ ਲਿਆ ਵਿੱਚ ਤਗੜਾ। ਜੂੜਾ ਕਰ ਲਿਆ, ਮੇਰੇ ਹੱਥ 'ਚ ਹਥੌੜੀ ਆਈ, ਮੈਂ ਖਿੱਚ ਕੇ ਜੂੜੇ ਤੇ ਮਾਰੀ, ਵਿੱਚੋਂ ਗੜਵੀ ਨਿਕਲੀ। ਲਾਗੇ ਮੇਰੀ ਬੇਬੇ ਕਹਿੰਦੀ, "ਰਾਜੇ ਪੁੱਤ, ਇੱਕ ਹੋਰ ਮਾਰ।" ਮੈਂ ਕਿਹਾ, "ਬੇਬੇ, ਉਹ ਕਾਹਤੋਂ?" ਕਹਿੰਦੀ, "ਕੱਲ੍ਹ ਦਾ ਡੋਲ ਵੀ ਨਹੀਂ ਲੱਭਣਾ, ਸ਼ਾਇਦ ਕਿਤੇ ਵਿੱਚੇ ਹੋਵੇ।" ਹੁਣ ਬੱਚਿਆਂ ਦੀ ਗੱਲ ਐ, ਮੈਂ ਤਿਆਰ ਹੋਣ ਡਿਆ, ਹੋਰ ਗੱਲ ਹੋ ਗਈ ਆ। ਮਾਤਾ ਵਰਗੀ ਮੇਰੀ ਬੇਬੇ ਮੈਨੂੰ ਕਹਿੰਦੀ, "ਵੇ ਪੁੱਤ ਰਾਜੇ।" ਮੈਂ ਕਿਹਾ, "ਬੇਬੇ ਦੱਸ।" ਕਹਿੰਦੀ, "ਤੇਰਾ ਭਾਪਾ ਨਹੀਂ ਰਾਤ ਦਾ ਘਰੇ ਆਇਆ, ਚੱਲ ਚੌਕੀ ਰਿਪੋਰਟ ਲਿਖਾਈਏ।" ਜਸਬੀਰ ਭਾਜੀ, ਮੈਂ ਸੋਚਿਆ ਪ੍ਰੋਗਰਾਮ ਤੇ ਜਾਣਾ, ਮੈਂ ਕਿਹਾ, "ਸਰਪੰਚ ਸਾਹਿਬ ਕੋਈ ਨਹੀਂ, ਚੱਲਦੇ ਆ।" ਮੈਂ ਕਿਹਾ, ਜਿੱਦਾਂ ਸਰਪੰਚ ਸਾਹਿਬ ਮਿਲੇ, ਕੋਈ ਪੁਲਿਸ ਵਾਲਾ ਵਾਕਫ ਹੋਊਗਾ, ਸੋਨਾ ਭਾਜੀ ਮਿਲੇ ਆ। ਲਓ ਜੀ, ਮੈਂ ਬੀਬੀ ਨੂੰ ਲੈ ਕੇ ਗਿਆ, ਮੁਨਸ਼ੀ ਬੈਠਾ, ਕਹਿੰਦਾ, "ਬੀਬੀ, ਕਿੱਦਾਂ ਦਾ ਹੁਲੀਆ ਤੇਰੇ ਘਰ ਵਾਲੇ ਦਾ?" ਮੇਰੀ ਬੀਬੀ ਬੜਾ ਫੁੱਲ ਕੇ ਦੱਸਣ ਡਈ, ਗੋਰਾ ਰੰਗ, ਬਿੱਲੀਆਂ ਅੱਖਾਂ, ਤਿੱਖਾ ਨੱਕ, ਮੈਂ ਸੋਚੀ ਜਾਵਾਂ ਪਾਪਾ ਤੇ ਦਾ ਹੈ ਨਹੀਂ, ਹੁਲੀਆ ਕਿਹਦਾ ਲਿਖਾਈ ਜਾਣ ਡਈ ਆ। ਲਓ ਜੀ, ਪੁਲਿਸ ਵਾਲੇ ਤੋਂ ਡਰਦਾ ਮੈਂ ਬੋਲਿਆ ਨਹੀਂ। ਫਿਰ ਕਹਿੰਦਾ, ਕਿੱਦਾਂ ਦਾ ਹੁਲੀਆ ਬੀਬੀ ਤੇਰੇ ਘਰ ਵਾਲੇ ਦਾ? ਕਹਿੰਦੀ, ਗੋਰਾ ਰੰਗ, ਬਿੱਲੀਆਂ ਅੱਖਾਂ। ਮੈਂ ਥਾਣੇ ਤੋਂ ਬਾਹਰ ਆਇਆ, ਮੈਂ ਕਿਹਾ, ਬੀਬੀ, ਪਾਪਾ ਤੇ ਏਦਾਂ ਦਾ ਹੈ ਨਹੀਂ, ਹੁਲੀਆ ਕਿਹਦਾ ਲਿਖਾ ਤਾ? ਕਹਿੰਦੀ, ਜਿਹੜੇ ਕੰਜਰ ਨੇ ਗਵਾਚਣਾ ਤੇ ਗਵਾਚ ਗਿਆ, ਜੇ ਕੋਈ ਲੱਭਣਾ ਚੱਜ ਦਾ ਹੀ ਲੱਭ ਲੈ।
ਦਿਨ ਚੜ੍ਹਦੇ ਨਾ ਪਹਿਲੇ, ਕਿੰਨਾ ਚਿਰ ਹੋਰ ਤੜਫਾਵੇਂਗੀ ਨੀ ਸਾਡੇ ਗੇੜਿਆਂ ਦਾ, ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ, ਹਾਏ ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ।
ਦੋ ਤਿੰਨ ਸਾਲ ਹੋਰ ਪੜ੍ਹ ਲੈਣ ਦੇ, ਬੀਏ ਹੋ ਗਈ ਐਮਏ ਮੈਨੂੰ ਇਹਨੂੰ ਪਹਿਲਾਂ ਹੀ ਸੈੱਟ ਕਰ ਲਿਆ ਕਰੋ। ਦੋ ਤਿੰਨ ਸਾਲ ਹੋਰ ਪੜ੍ਹ ਲੈਣ ਦੇ, ਬੀਏ ਹੋ ਗਈ ਐਮਏ ਮੈਨੂੰ, ਫੇਰ ਤੇਰੇ ਦੱਸ ਦੂੰਗੀ ਚਿੱਠੇ ਮੁੰਡਿਆ ਵੇ ਕਹਿੰਦੇ ਸਬਰਾਂ ਦੇ।
ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ ਕਹਿੰਦੇ ਸਬਰਾਂ ਦੇ। ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ ਕਹਿੰਦੇ ਸਬਰਾਂ ਦੇ।